ਬੱਦਲ ਫੇਰ ਹੋ ਗਿਆ ਐ।
ਦੇਖੋ ਕਿੰਨਾ ਸੋਹਣਾ ਬੱਦਲ, ਘੱਟਾ ਛਾਈ ਹੋਈ ਐ, ਹਵਾ ਚੱਲਦੀ ਪਈ ਐ। ਨਵਾਉਣਾ ਸੀਗਾ ਕੈਂਡੀ ਨੂੰ, ਉਹ ਡਰਦੀ ਪਈ ਐ। ਚੱਲੇ ਆਂ ਕੈਂਡੀ ਨੂੰ ਨਵਾਉਣ ਲਈ। ਉਹ ਦੇਖਣ ਆਣ ਨਹੀਂ ਡਈ।
ਅੱਜ ਨਖਰੇ ਕਰਦੀ ਨਾ। ਉਹ ਡਰਦੀ ਵਿਚਾਰੀ। ਪਾਵਾਂ ਸ਼ੈਂਪੂ? ਬਾਲਟੀ 'ਚ ਪਾਉਣਾ ਨਾ। ਓਹੋ, ਛਿੱਟੇ ਵੇਖ ਕਿੱਦਾਂ ਮਾਰਦੀ। ਵੇਖ ਲਓ, ਉੱਪਰ ਜੇਹੜੇ ਪਾਣੀ ਪਾਉਂਦੇ, ਪਾਣੀ ਤਿਲਕ ਜਾਂਦਾ ਸਾਰਾ।
ਕੈਂਡੀ।
ਮੈਂ ਮਸ਼ੀਨ 'ਚ ਕੱਪੜੇ ਵੀ ਪਾਏ ਨੇ, ਇਹਨੂੰ ਨਵਾਵਾਂ, ਫਿਰ ਬਾਹਰ ਕੱਢਾਂ ਕੱਪੜੇ ਵੀ। ਕੈਂਡੀ।
ਕੈਂਡੀ।
ਚੱਲ, ਕਿੱਥੇ ਪਾਵਾਂ? ਮੈਂ ਆਪੇ ਪਾਉਣੀ, ਬਹੁਤਾ ਨਾ ਪਾ ਦੇ। ਝੱਗ ਬਹੁਤ ਛੱਡਦਾ। ਚਲ ਬਸ ਬਸ, ਬਹੁਤ ਆ। ਇਹਨੂੰ ਨਵਾ ਕੇ ਤੇ ਬਾਅਦ ਵਿੱਚ ਫਿਰ ਤੁਸੀਂ ਨਹਾ ਲਿਓ। ਫੇਰ ਅੰਦਰ ਆਇਓ, ਨਹੀਂ ਤੇ ਪਤਾ ਨਾ ਸਮੈਲ ਸਮੈਲ ਜਿਹੀ ਜਾਣੀ ਐ। ਬਰਸਾਤਾਂ ਕਰਕੇ ਇਹ ਵੀ ਵਿਚਾਰੀ ਲਿਬੜੀ ਪਈ ਐ। ਚੰਗੀ ਤਰ੍ਹਾਂ ਇਹਦੇ ਹੱਥ ਪੰਜੇ ਪੁੰਜੇ ਸਾਰੇ ਧੋਇਓ।
ਮੰਮੀ, ਫਿਰ ਅੱਜ ਕੈਂਡੀ ਨੂੰ ਅੰਦਰ ਲੈ ਕੇ ਆਈਏ?
ਨਹੀਂ, ਅੰਦਰ ਨਹੀਂ ਖੜਨੀ ਪੁੱਤ, ਅੰਦਰ ਫਿਰ ਜਾ ਕੇ ਖਰਾਬ ਬਹੁਤ ਕਰਦੀ ਏ, ਭੱਜ ਭੱਜ ਚੜ੍ਹਦੀ ਬਿਸਤਰਿਆਂ ਤੇ।
ਨਹੀਂ, ਵਾਲ ਤਾਂ ਸਾਰੇ ਲੱਥ ਗਏ।
ਤੂੰ ਨਾ ਛੇੜ, ਆਪੇ ਧੋ ਲੈਣ ਦੇ ਪਾਪਾ ਨੂੰ। ਨਹਾ ਲੈ, ਨਹਾ ਲੈ। ਕਈ ਕੁੱਤੇ ਨਹੀਂ ਡਰਦੇ ਹਨਾ, ਕਈ ਬਹੁਤ ਡਰਦੇ ਪਾਣੀ ਤੋਂ।
ਇਹ ਤਾਂ ਕੁੱਤੀ ਐ।
ਚਲ ਕੁੱਤੀ ਕੋਈ ਸਹੀ। ਫੇਰ ਦੇ ਜਦੋਂ ਨਹਾ ਲਏਗੀ, ਹਜੇ ਨਾ ਚੀਜ਼ੀ ਦੇ। ਤੁਹਾਡੇ ਕਰਕੇ ਖੜੀ ਏ, ਜੇ ਮੈਂ ਕਿਤੇ ਨਵਾਉਂਦੀ ਹੁੰਦੀ ਨਾ, ਤੇ ਭੱਜ ਭੱਜ ਜਾਣਾ ਸੀ ਇਹਨੇ, ਹਨਾ। ਕਹਿੰਦੀ ਨੀ ਮੀਂਹ ਤੇ ਹਟ ਗਿਆ, ਅੱਜ ਫੇਰ ਸਾਡੇ ਵਾਸਤੇ ਤਾਂ ਅੱਜ ਫੇਰ ਮੀਂਹ ਪੈ ਗਿਆ। ਚਲੋ ਜੀ, ਪ੍ਰਭ, ਕੈਂਡੀ ਦੀ ਤੇ ਨਹਾਈ ਹੋ ਗਈ, ਹੁਣ ਤੁਸੀਂ ਵੀ ਨਹਾਈ ਕਰ ਲਓ ਜਾ ਕੇ। ਹੁਣ ਇਹਨੇ ਨਾ ਭੱਜੀ ਫਿਰਨਾ ਚਾਰ ਚੁਫੇਰੇ ਵਿਹੜੇ 'ਚ। ਇਹਨੂੰ ਬੰਨ੍ਹ ਦਿਓ, ਮੈਂ ਕੱਪੜੇ ਉੱਤੇ ਪਾਉਣੇ ਸਟੈਂਡ ਤੇ, ਤੇ ਇਹ ਨਾ ਉਹਨਾਂ ਸਾਰੇ ਛਿੱਟੇ ਪਾ ਦਿਓ ਉਹਨਾਂ ਤੇ। ਬੰਨ੍ਹ ਦਿਓ, ਬੰਨ੍ਹ ਦਿਓ ਇਹਨੂੰ।
ਨਹੀਂ, ਖੁੱਲ੍ਹੀ ਛੱਡ ਦਿਓ।
ਇਹਨੇ ਸਟੈਂਡ ਤੇ ਸਾਰੇ ਛਿੱਟੇ ਪਾ ਦੇਣੇ ਆਪਣੇ। ਧੁੱਪ ਦੇ ਕਿੱਡੀ ਸੋਹਣੀ ਕੜਾਕੀ ਲੱਗ ਪਈ।
ਹਾਂ। ਮੰਮਾ, ਕੀ ਕਰਦੇ ਪਏ?
ਕਰਨਾ ਕੀ, ਕੱਪੜੇ ਤੁਹਾਡੇ ਧੋਣ ਦੀ, ਹੋਰ ਕੀ।
ਮੰਮੀ, ਅੱਜ ਨਾਨਕੇ ਜਾਓਗੇ ਫਿਰ?
ਨਾਨਕੇ ਦੇਖਦੇ, ਜੇ ਤੇ ਮੀਂਹ ਨਾ ਪਿਆ ਤੇ ਉਦੋਂ ਫੇਰ ਤੇ ਜਾਵਾਂਗੇ।
ਨਹੀਂ, ਅੱਜ ਹੀ ਚੱਲ ਜਾਓ ਪਲੀਜ਼, ਅੱਜ ਚੱਲ ਜਾਓ। ਹਾਂ।
ਦੇਖਾਂਗੇ ਪੁੱਤ, ਤੈਨੂੰ ਹਜੇ ਇੱਕ ਪਰਾਗਾ ਧੋਤਾ ਕੱਪੜਿਆਂ ਦਾ।
ਕਿੰਨੇ ਪਰਾਗੇ?
ਰਹਿੰਦੇ ਆ।
ਅੱਛਾ।
ਹੋਰ, ਹਜੇ ਇੱਕੋ ਧੋਤਾ ਆ। ਦੇ ਕਿੱਦਾਂ ਲੰਘਦੇ ਜਾਂਦੇ ਨੇ। ਤਾਂ ਮੈਂ ਕੱਪੜੇ ਧੋਤੇ, ਰੱਬਾ ਅੱਜ ਮੀਂਹ ਨਾ ਪਾਵੀਂ। ਹੁਣ ਤੇ ਦੋ ਚਾਰ ਦਿਨ ਨਾ ਮੀਂਹ ਆਵੇ ਨਾ ਫੇਰ ਏ। ਹੁਣ ਤੇ ਅਸੀਂ ਚੱਲ ਅੱਜ ਵਾਹਵਾ ਧੁੱਪ ਲੱਗੀ ਏ, ਤੇ ਕੱਪੜੇ ਸੁੱਕ ਜਾਣਗੇ। ਤੇ ਬੱਦਲ ਫੇਰ ਬਹੁਤ ਜ਼ਿਆਦਾ ਆਉਣ ਡਏ ਨੇ। ਆਹੀ ਮੈਂ ਅੱਧੇ ਧੋਤੇ ਕੱਪੜੇ ਅੱਜ।
ਹਾਂ।
ਚੱਲ ਅੱਧੇ ਸੁੱਕ ਜਾਣਗੇ।
ਹਾਂ।
ਤੇ ਕੱਲ੍ਹ ਨੂੰ ਫੇਰ ਧੋ ਲਾਂਗੇ ਅੱਧੇ।
ਠੀਕ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਇਸ ਵਲੌਗ ਵਿੱਚ। ਜਿਵੇਂ ਕਿ ਤੁਹਾਨੂੰ ਪਤਾ, ਕੱਲ੍ਹ ਵੀ ਮੀਂਹ ਪਿਆ ਸੀ ਤੇ ਬਾਅਦ ਵਿੱਚ 12 ਵਜੇ ਤੋਂ ਬਾਅਦ 'ਚ ਧੁੱਪ ਨਿਕਲ ਆਈ ਸੀ ਤੇ ਫਿਰ ਧੁੱਪ ਹੀ ਲੱਗੀ ਰਹੀ ਸੀ। ਤੇ ਅੱਜ ਹੁਣ ਸਵੇਰੇ 4 ਕੁ ਵਜੇ ਨਾਲ ਮੀਂਹ ਪਿਆ ਸੀ, ਥੋੜ੍ਹਾ ਹੀ ਪਿਆ ਸੀ ਉੱਦਾਂ, ਤੇ ਫਿਰ ਧੁੱਪ ਲੱਗ ਗਈ ਸੀ। ਤੇ ਮੈਂ ਸੋਚਿਆ ਚੱਲ ਅੱਜ ਕੱਪੜਿਆਂ ਦੀ ਧੁਆਈ ਕਰ ਲਈਏ। ਹਜੇ ਅੱਧੇ ਕੱਪੜੇ ਧੋਤੇ ਨੇ, ਕਿਉਂਕਿ ਇਹ ਸੁੱਕ ਜਾਣਗੇ ਤੇ ਕੱਲ੍ਹ ਨੂੰ ਫੇਰ ਬਾਕੀ ਜਿਹੜੇ ਹੋਣਗੇ ਫੇਰ ਧੋ ਲਾਂਗੇ। ਤੇ ਇੱਧਰ ਕੱਪੜੇ ਧੋ ਕੇ ਪਾਏ ਨੇ ਤੇ ਉੱਤੇ ਦੇਖੋ ਬੱਦਲ, ਬੱਦਲ ਫੇਰ ਹੋ ਗਿਆ। ਹੁਣ ਇਹ ਸੁੱਕ ਜਾਣ ਤੇ ਪਰਮਾਤਮਾ ਕਰੇ ਧੁੱਪਾਂ ਲੱਗ ਜਾਣ। ਚਲੋ ਮੀਂਹ ਨਾ ਹੀ ਪੈਣ ਤੇ ਵਧੀਆ। ਤੇ ਹੋਰ ਸੁਣਾਓ ਜੀ, ਤੁਹਾਡੇ ਇਲਾਕੇ ਵਿੱਚ ਕਿੱਦਾਂ ਮੀਂਹ ਦਾ ਹਾਲ ਚਾਲ ਬਣਿਆ? ਧੁੱਪਾਂ ਲੱਗਣੀਆਂ ਸ਼ੁਰੂ ਹੋਈਆਂ ਜਾਂ ਨਹੀਂ? ਤੇ ਵੀਡੀਓ ਨਾਲ ਬਣੇ ਰਹੋ, ਵੀਡੀਓ ਵਧੀਆ ਲੱਗੇਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਆਪਾਂ ਕੱਪੜੇ ਧੋ ਕੇ ਤੇ ਹੁਣ ਲੱਗੇ ਰੋਟੀ ਬਣਾਉਣ। ਮਨਪ੍ਰੀਤ ਕਹਿੰਦਾ ਪਿਆ ਮੈਨੂੰ ਲੂਣ ਵਾਲੀ ਪਰੌਂਠੀ ਬਣਾ ਕੇ ਦਿਓ, ਤੇ ਹੁਣ ਉਹਦੇ ਵਾਸਤੇ ਪਕਾ ਲਈ ਆਪਾਂ ਲੂਣ ਵਾਲੀ ਪਰੌਂਠੀ। ਥੋੜ੍ਹਾ ਜਿਹਾ ਲੂਣ ਪਾ ਲਈਏ। ਉਹ ਕਹਿੰਦਾ, "ਮੰਮੀ, ਮੈਂ ਲੂਣ ਵਾਲੀ ਪਰੌਂਠੀ ਖਾਣੀ, ਕਰੇਲਿਆਂ ਦੀ ਸਬਜ਼ੀ ਮੈਂ ਨਹੀਂ ਖਾਣੀ," ਕਿਉਂਕਿ ਉਹਨੂੰ ਕਰੇਲਿਆਂ ਦੀ ਸਬਜ਼ੀ ਨਹੀਂ ਸਵਾਦ ਲੱਗਦੀ।
ਮੰਮਾ, ਮੇਰੇ ਲਈ ਵੀ ਬਣਾ ਦਿਓ।
ਤੂੰ ਵੀ ਖਾ ਲਈ। ਬਸ ਚਕਲੇ ਥੱਲੇ ਮੈਂ ਕੱਪੜਾ ਤਾਂ ਵਿਛਾ ਦਿੰਦੀ ਹਾਂ ਕਿ ਚਕਲਾ ਜਿਹੜਾ ਫਿਰ ਤਿਲਕਦਾ ਨਹੀਂ ਏਦਾਂ। ਉਹਦਾ ਜਿਹੜਾ ਚਕਲਾ ਨਾ ਤਿਲਕ ਜਾਂਦਾ ਰੋਟੀ ਵੇਲਣ ਲੱਗਿਆਂ। ਤੂੰ ਭਰਾ ਕਰੇਲੇ ਖਾ ਹੀ ਲੈਨੀ ਐ, ਤੇ ਕਰੇਲਿਆਂ ਨਾਲ ਰੋਟੀ ਖਾ ਲਈ।
ਨਹੀਂ, ਮੈਂ ਵੀ ਲੂਣ ਨਾਲ ਹੀ ਖਾਊਂਗੀ। ਮੈਂ ਵੀ ਲੂਣ ਨਾਲ ਹੀ ਖਾਣੀ ਆ।
ਰੀਸਮ ਰੀਸੀ।
ਹਾਂ।
ਉਹਨੂੰ ਤੇ ਚੱਲ ਵਧੀਆ ਨਹੀਂ ਲੱਗਦੇ, ਤਾਂ ਕਰਕੇ।
ਮਨਪ੍ਰੀਤ, ਕਿੰਨਾ ਕੁ ਚਿਰ ਲਾਉਣਾ ਖੂਹ ਤੇ? ਮਨਪ੍ਰੀਤ ਨੇ ਮੈਂ ਖੂਹ ਤੇ ਕਿੰਨਾ ਕੁ ਟਾਈਮ ਲਾਉਣਾ ਆ? ਮੈਨੂੰ ਕਹਿੰਦਾ ਨਾ ਪਰੌਂਠੀ ਬਣਾ ਦੀ ਤੇ ਮੈਂ ਆ ਗਿਆ। ਰੋਟੀ ਤੇ ਪੱਕ ਵੀ ਗਈ ਹੈ। ਚਲ ਫਿਰ ਤੂੰ ਲੈ ਜਾ ਪ੍ਰਭ, ਓਨਾ ਚਿਰ ਰੋਟੀ ਤੂੰ ਖਾ ਲੈ ਹਨਾ, ਓਨਾ ਚਿਰ ਤੂੰ ਰੋਟੀ ਖਾ ਲੈ।
ਠੀਕ ਹੈ।
ਜਦੋਂ ਉਹ ਆਏਗਾ ਤਾਂ ਉਹ ਖਾ ਲਏਗਾ।
ਹਾਂ।